ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਵੱਖਰੀ ਜੀ ਕਹਾਣੀ ਦੇ ਨਾਲ। ਵਿਨੈ ਨਾਮ ਦਾ ਇੱਕ ਮੁੰਡਾ ਜਿਹੜਾ ਕਿ ਦਿੱਲੀ ਤੋਂ ਮੁੰਬਈ ਜਾਂਦਾ। ਮੁੰਬਈ ਦੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਉਹ ਇੱਕ ਨੌਕਰੀ ਦੀ ਤਲਾਸ਼ ਕਰਦਾ। ਨੌਕਰੀ ਕਰਦਿਆਂ ਉਹਨੂੰ ਇੱਕ ਮਾਲ ਦੇ ਵਿੱਚ ਮੈਨੇਜਰ ਦੀ ਪੋਸਟ 'ਤੇ ਅਪਲਾਈ ਕਰਨ ਦਾ ਮੌਕਾ ਮਿਲਦਾ। ਮੈਨੇਜਰ ਦੀ ਪੋਸਟ 'ਤੇ ਉਹ ਅਪਲਾਈ ਕਰਦਾ। ਵਧੀਆ ਸੀ, ਪੜ੍ਹਿਆ ਲਿਖਿਆ ਸੀ, ਇੰਟੈਲੀਜੈਂਟ ਸੀ, ਪਰ ਉਹਦੀ ਜਿਹੜੀ ਐਪਲੀਕੇਸ਼ਨ ਆ ਉਹ ਨਾਮਨਜ਼ੂਰ ਕਰ ਦਿੱਤੀ ਜਾਂਦੀ ਆ। ਅਤੇ ਉਸ ਤੋਂ ਬਾਅਦ ਉਹਨੂੰ ਕਿਹਾ ਜਾਂਦਾ ਕਿ ਸਾਨੂੰ ਇੱਕ ਕੈਸ਼ੀਅਰ ਦੀ ਲੋੜ ਆ, ਵੀ ਜੇ ਤੂੰ ਚਾਹੇ ਤਾਂ ਕੈਸ਼ੀਅਰ ਅਸੀਂ ਤੈਨੂੰ ਰੱਖ ਸਕਦੇ ਹਾਂ। ਵਿਨੈ ਸੋਚਦਾ ਵੀ ਦਿੱਲੀ ਤੋਂ ਮੁੰਬਈ ਆਇਆਂਗਾ ਅਤੇ ਕੰਮ ਤਾਂ ਕੋਈ ਤਾਂ ਚਾਹੀਦਾ, ਵੀ ਇੱਕ ਵਾਰ ਕੈਸ਼ੀਅਰ ਸਹੀ ਹੈ ਨਾ, ਵੀ ਫੇਰ ਕਿਤੇ ਹੋਰ ਰਿਜ਼ਿਊਮ ਦੇ ਦੂੰ, ਕਿਤੇ ਹੋਰ ਅਪਲਾਈ ਕਰ ਲਾਂਗੇ। ਅਤੇ ਚਲੋ ਉਹ ਨਾ ਕਹਿੰਦਾ ਠੀਕ ਆ, ਕੈਸ਼ੀਅਰ ਦੀ ਨੌਕਰੀ ਉਹ ਸ਼ੁਰੂ ਕਰ ਲੈਂਦਾ। ਅਤੇ ਇੱਕ ਦਿਨ ਉਹ ਆਪਣੇ ਕੈਸ਼ ਦਾ ਹਿਸਾਬ ਕਿਤਾਬ ਕਰਦਾ ਅਤੇ ਉਹ ਤੋਂ ਨਾ ਕਿਤੇ ਫਰਕ ਰਹਿ ਜਾਂਦਾ। ਜਦੋਂ ਮੈਨੇਜਰ ਦੇ ਨਾਲ ਉਹ ਹਿਸਾਬ ਕਿਤਾਬ ਕਰਨ ਬਹਿੰਦਾ, ਪੈਸੇ ਦਾ ਥੋੜ੍ਹਾ ਬਹੁਤਾ ਫਰਕ ਰਹਿੰਦਾ, ਤਾਂ ਜਿਹੜਾ ਮੈਨੇਜਰ ਆ ਉਹ ਉਹਨੂੰ ਕਹਿੰਦਾ ਵੀ ਤੂੰ ਬੇਈਮਾਨੀ ਕੀਤੀ ਆ, ਤੂੰ ਸਾਡੇ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਗੱਲ ਨੂੰ ਲੈ ਕੇ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਆ ਅਤੇ ਮੈਨੇਜਰ ਆ ਜਿਹੜਾ ਉਹ ਵਿਨੈ ਨੂੰ ਗਲ ਤੋਂ ਫੜ ਲੈਂਦਾ ਅਤੇ ਗਲ ਤੋਂ ਫੜ ਕੇ ਉਹਨੂੰ ਧੱਕਾ ਦੇ ਕੇ ਕਹਿ ਦਿੰਦਾ ਵੀ ਤੇਰੇ ਵਰਗੇ ਕਾਮਿਆਂ ਦੀ ਸਾਨੂੰ ਲੋੜ ਨਹੀਂ, ਤੂੰ ਇੱਥੋਂ ਜਾ। ਅਤੇ ਸੋਲਾਂ ਸੌ ਰੁਪਈਆ ਉਹਨੂੰ ਉਹਦੇ ਵੱਲ ਚਲਾ ਕੇ ਮਾਰਦਾ ਵੀ ਆਹ ਤੇਰੀ ਇੰਨੀ ਕੁ ਸੈਲਰੀ ਬਣਦੀ ਆ ਅਤੇ ਤੂੰ ਚਲਿਆ ਜਾ। ਵਿਨੈ ਬਹੁਤ ਹੀ ਬੇਇੱਜ਼ਤੀ ਮਹਿਸੂਸ ਕਰਦਾ। ਚਲੋ ਉਹ ਸੋਲਾਂ ਸੌ ਰੁਪਇਆ ਚੱਕਦਾ। ਉਹ ਮੈਨੇਜਰ ਨੂੰ ਕਹਿਣ ਦੀ ਵੀ ਕੋਸ਼ਿਸ਼ ਕਰਦਾ ਵੀ ਤੁਸੀਂ ਮੈਨੂੰ ਨੌਕਰੀ 'ਤੇ ਨਹੀਂ ਰੱਖਣਾ ਨਾ ਰੱਖੋ, ਪਰ ਮੈਨੂੰ ਜਲੀਲ ਕਰਕੇ ਨਾ ਭੇਜੋ ਵੀ ਮੈਂ ਧੋਖਾ ਨਹੀਂ ਕੀਤਾ। ਅਤੇ ਚਲੋ ਮੈਨੇਜਰ ਉਹਦੀ ਗੱਲ ਨਹੀਂ ਸੁਣਦਾ। ਵਿਨੈ ਉਹ ਪੈਸੇ ਚੁੱਕਦਾ ਅਤੇ ਉੱਥੋਂ ਬਾਹਰ ਆ ਜਾਂਦਾ। ਬਾਹਰ ਆਇਆ ਉਹ ਇੱਕ ਸੜਕ ਦੇ ਕਿਨਾਰੇ 'ਤੇ ਫੁੱਟਪਾਥ 'ਤੇ ਹੀ ਬਹਿ ਜਾਂਦਾ ਅਤੇ ਬੈਠਾ ਉਹ ਸਿਰ ਫੜ ਕੇ ਬੈਠਾ ਬੜਾ ਉਦਾਸ ਹੁੰਦਾ। ਅਤੇ ਇੰਨੇ ਨੂੰ ਨਾ ਉੱਥੋਂ ਇੱਕ ਗੱਡੀ ਲੰਘ ਰਹੀ ਹੁੰਦੀ ਆ। ਗੱਡੀ ਲੰਘਦਿਆਂ ਇੱਕ ਔਰਤ ਉੱਥੋਂ ਜਾ ਰਹੀ ਹੁੰਦੀ ਆ। ਉਹ ਗੱਡੀ ਆ ਜਿਹੜੀ ਉਸ ਔਰਤ ਦੇ ਨਾਲ ਟੱਕਰ ਮਾਰਦੀ ਆ। ਉਹ ਔਰਤ ਆ ਜਿਹੜੀ ਉਹ ਸੜਕ 'ਤੇ ਤੁਰੀ ਜਾਂਦੀ ਫੁੱਟਪਾਥ 'ਤੇ ਵੱਜਦੀ ਆ। ਉਹਦਾ ਮੱਥਾ ਜਿਹੜਾ ਉਹ ਉੱਥੇ ਗਰਿੱਲ ਲੱਗੀ ਹੁੰਦੀ ਆ ਉਹਦੇ ਨਾਲ ਵੱਜਦਾ। ਕਾਫੀ ਭਿਆਨਕ ਐਕਸੀਡੈਂਟ ਹੁੰਦਾ ਅਤੇ ਉਹ ਔਰਤ ਦੀਆਂ ਚੀਕਾਂ ਨਿਕਲ ਜਾਂਦੀਆਂ। ਵਿਨੈ ਆ ਜਿਹੜਾ ਉਹ ਆਪਣੀਆਂ ਸੋਚਾਂ ਦੇ ਵਿੱਚ ਗੁਆਚਿਆ ਹੋਇਆ ਸੀ, ਪਰ ਜਦੋਂ ਹੈ ਨਾ ਕੋਲੋਂ ਲੰਘਦਾ ਇਸ ਤਰ੍ਹਾਂ ਕੋਈ ਧਮਾਕਾ ਹੁੰਦਾ, ਖੜਕਾ ਹੁੰਦਾ, ਐਕਸੀਡੈਂਟ ਹੁੰਦਾ, ਤਾਂ ਸਾਰਿਆਂ ਦਾ ਧਿਆਨ ਉੱਧਰ ਚਲਿਆ ਜਾਂਦਾ। ਵਿਨੈ ਦਾ ਧਿਆਨ ਵੀ ਉੱਧਰ ਗਿਆ। ਵਿਨੈ ਭੱਜ ਕੇ ਉੱਠਦਾ ਅਤੇ ਉਸ ਔਰਤ ਵੱਲ ਨੂੰ ਵੱਧਦਾ। ਦੇਖਦਾ ਕਿ ਉੱਥੇ ਭੀੜ ਆ ਜਿਹੜੀ ਇਕੱਠੀ ਹੋ ਜਾਂਦੀ ਆ। ਲੋਕ ਆਪਣੇ ਫੋਨ ਕੱਢ ਕੇ ਵੀਡੀਓ ਬਣਾਉਣ ਲੱਗ ਜਾਂਦੇ ਆ। ਕੋਈ ਗਰੁੱਪਾਂ ਦੇ ਵਿੱਚ ਸ਼ੇਅਰ ਕਰਦਾ ਵੀ ਇਸ ਰੋਡ 'ਤੇ ਇੱਕ ਔਰਤ ਦਾ ਐਕਸੀਡੈਂਟ ਹੋ ਗਿਆ, ਕੋਈ ਇਸ ਨੂੰ ਜਾਣਦਾ ਹੋਵੇ। ਇੱਕ ਕਹਿੰਦਾ ਕਿ ਗੱਡੀ ਲਿਆਓ, ਇਹਨੂੰ ਹੋਸਪਿਟਲ ਲੈ ਕੇ ਚੱਲੀਏ। ਦੂਜਾ ਕਹਿੰਦਾ ਵੀ ਅੱਜ ਕੱਲ੍ਹ ਲੋਕ ਪਤਾ ਕਿੰਨੇ ਗੰਦੇ ਆ, ਜਿਹਦਾ ਭਲਾ ਕਰੋ ਉਹੀ ਤੁਹਾਡੇ ਗਲ ਪੈ ਜਾਂਦਾ, ਵੀ ਕੀ ਪਤਾ ਇਹ ਕੌਣ ਹੋਊ, ਇਸ ਕੇਸ ਤੋਂ ਦੂਰ ਰਹਿਣਾ ਚਾਹੀਦਾ, ਇਹ ਪੁਲਿਸ ਕੇਸ ਆ।
ਪਰ ਜਿਹੜਾ ਵਿਨੇ ਆ ਉਹ ਕੁਛ ਨਹੀਂ ਸੋਚਦਾ, ਉਹ ਉਸ ਔਰਤ ਵੱਲ ਵੱਧਦਾ ਅਤੇ ਆਪਣੀ ਜੇਬ ਦੇ ਵਿੱਚੋਂ ਰੁਮਾਲ ਕੱਢ ਕੇ ਉਸ ਔਰਤ ਦੇ ਮੱਥੇ 'ਤੇ ਬੰਨ੍ਹ ਦਿੰਦਾ, ਕਿਉਂਕਿ ਉਹਦੇ ਮੱਥੇ 'ਚੋਂ ਬਹੁਤ ਸਾਰਾ ਖੂਨ ਵਗ ਰਿਹਾ ਸੀ। ਅਤੇ ਉਹਨੂੰ ਮਤਲਬ ਪੁੱਛਦਾ ਵੀ ਤੁਸੀਂ ਠੀਕ ਹੋ, ਤੁਸੀਂ ਠੀਕ ਹੋ? ਉਹ ਔਰਤ ਆ ਜਿਹੜੀ ਉਹ ਦਰਦ ਦੇ ਨਾਲ ਕਰਾਹ ਰਹੀ ਹੁੰਦੀ ਆ। ਉਹ ਉਸ ਔਰਤ ਨੂੰ ਚੁੱਕਦਾ ਅਤੇ ਚੁੱਕ ਕੇ ਇੱਕ ਆਟੋ ਵਾਲੇ ਨੂੰ ਰੋਕਦਾ। ਆਟੋ ਵਾਲੇ ਨੂੰ ਕਹਿੰਦਾ ਵੀ ਇਹਨੂੰ ਹੋਸਪਿਟਲ ਲੈ ਕੇ ਜਾਣਾ। ਆਟੋ ਵਾਲਾ ਕਹਿੰਦਾ ਵੀ ਇਹ ਤਾਂ ਪੁਲਿਸ ਕੇਸ ਆ, ਵੀ ਮੈਂ ਤਾਂ ਨਹੀਂ ਬਿਠਾਉਂਦਾ ਆਟੋ 'ਚ। ਉਹਨੂੰ ਕਹਿੰਦਾ ਵੀ ਤੂੰ ਮੈਨੂੰ ਇੱਕ ਗੱਲ ਦੱਸ ਵੀ ਜੇ ਇਹਦੀ ਜਗ੍ਹਾ 'ਤੇ ਤੇਰੀ ਭੈਣ ਹੁੰਦੀ ਫਿਰ ਤੂੰ ਕੀ ਕਰਦਾ? ਆਟੋ ਵਾਲੇ ਨੂੰ ਵੀ ਸ਼ਰਮਿੰਦਗੀ ਮਹਿਸੂਸ ਹੁੰਦੀ ਆ ਅਤੇ ਉਹਨੂੰ ਬਿਠਾ ਲੈਂਦਾ। ਚੱਲ ਵਿਨੇ ਆ ਜਿਹੜਾ ਉਸ ਔਰਤ ਨੂੰ ਹੈ ਨਾ ਆਪਣੀ ਬੁੱਕਲ ਦੇ ਵਿੱਚ ਹੀ ਪਾ ਲੈਂਦਾ ਅਤੇ ਆਟੋ ਜਿਹੜਾ ਹੋਸਪਿਟਲ ਵੱਲ ਨੂੰ ਚਲਿਆ ਜਾਂਦਾ। ਰਸਤੇ 'ਚ ਜਾਂਦੇ ਜਾਂਦੇ ਉਹ ਔਰਤ ਦੀਆਂ ਅੱਖਾਂ ਬੰਦ ਹੁੰਦੀਆਂ, ਅੱਖਾਂ ਬੰਦ ਹੁੰਦੀਆਂ ਅਤੇ ਵਿਨੇ ਆ ਜਿਹੜਾ ਉਹਨੂੰ ਫਿਰ ਜਗਾਉਂਦਾ, ਕਹਿੰਦਾ ਵੀ ਤੁਸੀਂ ਅੱਖਾਂ ਖੁੱਲ੍ਹੀਆਂ ਰੱਖੋ, ਤੁਸੀਂ ਬੇਹੋਸ਼ ਨਾ ਹੋਵੋ, ਤੁਸੀਂ ਅੱਖਾਂ ਖੁੱਲ੍ਹੀਆਂ ਰੱਖੋ। ਇਸ ਤਰ੍ਹਾਂ ਉਹਨੂੰ ਕਰਦਾ ਜਾਂਦਾ ਅਤੇ ਉਹ ਔਰਤ ਆ ਜਿਹੜੀ ਅਰਧ ਬੇਹੋਸ਼ੀ ਦੀ ਹਾਲਤ ਵਿੱਚ ਦਰਦ ਨਾਲ ਕਰਾਹੁੰਦੀ ਰਹਿੰਦੀ ਆ। ਆਟੋ ਆ ਜਿਹੜਾ ਉਹ ਹਸਪਤਾਲ ਦੇ ਗੇਟ 'ਤੇ ਜਾ ਕੇ ਰੁਕਦਾ ਅਤੇ ਵਿਨੇ ਭੱਜ ਕੇ ਜਾ ਕੇ ਸਟਰੈਚਰ ਲਿਆਉਂਦਾ ਅਤੇ ਉਹਨੂੰ ਸਟ੍ਰੈਚਰ 'ਤੇ ਲਿਟਾ ਕੇ ਲੈ ਕੇ ਜਾਂਦਾ। ਚਲੋ ਅਤੇ ਐਮਰਜੈਂਸੀ ਦੇ ਵਿੱਚ ਉਸ ਔਰਤ ਨੂੰ ਦਾਖਲ ਕੀਤਾ ਜਾਂਦਾ। ਡਾਕਟਰਾਂ ਨਰਸਾਂ ਜਿਹੜੀਆਂ ਭੱਜ ਲੈਂਦੀਆਂ ਵੀ ਕਾਫੀ ਉਹਦੀ ਹਾਲਤ ਸੀ ਜਿਹੜੀ ਉਹ ਖਰਾਬ ਸੀ। ਚਲੋ ਉਹਨੂੰ ਆਈ ਸੀ ਯੂ ਦੇ ਵਿੱਚ ਦਾਖਲ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜੀ ਕੋਈ ਫੋਰਮੈਲਿਟੀ ਹੁੰਦੀ ਆ ਉਹ ਕਰਵਾਈ ਜਾਂਦੀ ਆ। ਚਲੋ ਹਾਂ, ਜਿਹੜੇ ਰਿਸੈਪਸ਼ਨ 'ਤੇ ਜਦੋਂ ਪੁੱਛ ਗਿੱਛ ਕਰਦੇ ਆ ਅਤੇ ਵਿਨੇ ਨੂੰ ਪੁੱਛਦੇ ਆ ਵੀ ਇਹ ਔਰਤ ਕੌਣ ਆ, ਤੁਹਾਡੀ ਕੀ ਲੱਗਦੀ ਆ? ਉਹਨੇ ਸੋਚਿਆ ਵੀ ਜੇ ਮੈਂ ਐਂ ਕਹਿ ਤਾ ਹੈ ਨਾ ਵੀ ਪਤਾ ਨਹੀਂ ਕੌਣ ਆ ਇਹ, ਵੀ ਇਹਨਾਂ ਨੇ ਇਲਾਜ ਨਹੀਂ ਕਰਨਾ। ਉਹ ਕਹਿੰਦਾ ਵੀ ਮੇਰੀ ਪਤਨੀ ਆ ਇਹ। ਉਹ ਕਹਿੰਦੇ ਵੀ ਨਾਮ ਦੱਸੋ। ਉਹ ਕਹਿੰਦਾ ਇਹਦਾ ਨਾਮ ਰੁਪਾਲੀ ਆ। ਉਹਦੇ ਘਰ ਵਾਲੀ ਦਾ ਨਾਮ ਆਪਦੀ ਦਾ ਮਤਲਬ ਰੁਪਾਲੀ ਦੱਸਦਾ। ਹਾਂ, ਰੁਪਾਲੀ ਕਹਿ ਕੇ ਨਾਮ ਲਿਖਾ ਦਿੰਦਾ ਅਤੇ ਚਲੋ ਇਲਾਜ ਆ ਜਿਹੜਾ ਸ਼ੁਰੂ ਹੋ ਜਾਂਦਾ। ਅਤੇ ਡਾਕਟਰ ਆ ਜਿਹੜੇ ਉਹ ਵਿਨੇ ਨੂੰ ਕਹਿੰਦੇ ਆ ਵੀ ਜੇ ਤੁਸੀਂ ਥੋੜ੍ਹਾ ਜਿਹਾ ਟਾਈਮ ਹੋਰ ਲੇਟ ਹੋ ਜਾਂਦੇ ਤਾਂ ਤੁਹਾਡੀ ਪਤਨੀ ਇਸ ਦੁਨੀਆ ਤੋਂ ਜਾ ਚੁੱਕੀ ਹੁੰਦੀ, ਵੀ ਤੁਸੀਂ ਬੜੀ ਹਿੰਮਤ ਕੀਤੀ ਛੇਤੀ ਲੈ ਆਏ। ਚਲੋ ਵਿਨੇ ਆ ਜਿਹੜਾ ਉਹ ਪਰਮਾਤਮਾ ਦਾ ਸ਼ੁਕਰ ਅਦਾ ਕਰਦਾ ਅਤੇ ਉੱਥੇ ਬੈਂਚ 'ਤੇ ਬਹਿ ਜਾਂਦਾ। ਇੰਨੇ ਨੂੰ ਨਰਸ ਆਉਂਦੀ ਆ ਅਤੇ ਇੱਕ ਪਰਚੀ ਲਿਆ ਕੇ ਫੜਾਉਂਦੀ ਆ, ਉਹਨੂੰ ਕਹਿੰਦੀ ਆ ਵੀ ਆਹ ਦਵਾਈਆਂ ਲੈ ਕੇ ਆਓ, ਤੁਹਾਡੀ ਪਤਨੀ ਜਿਹੜੀ ਅੰਦਰ ਦਾਖਲ ਆ ਉਹਦੇ ਦਵਾਈਆਂ ਲੱਗਣੀਆਂ। ਵਿਨੇ ਉਹ ਪਰਚੀ ਫੜਦਾ ਅਤੇ ਸੋਚਦਾ ਵੀ ਪਤਾ ਨਹੀਂ ਕਿੰਨੀਆਂ ਕੁ ਮਹਿੰਗੀਆਂ ਦਵਾਈਆਂ ਹੋਣਗੀਆਂ, ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਚਲੋ ਫਿਰ ਵੀ ਉਹ ਜਾਂਦਾ ਅਤੇ ਜਦੋਂ ਦਵਾਈਆਂ ਦੀ ਉਹ ਲਿਸਟ ਬਣਾਉਂਦਾ ਮੈਡੀਕਲ ਵਾਲਾ, ਤਾਂ ਉਹ ਕਹਿ ਦਿੰਦਾ ਵੀ ਇਹ ਦਵਾਈ ਤਾਂ ਵੀਹ ਹਜ਼ਾਰ ਦੀ ਆ। ਹੁਣ ਉਹਦੇ ਕੋਲ ਸੀ ਸੋਲਾਂ ਸੌ ਰੁਪਇਆ। ਉਹ ਸੋਚਦਾ ਵੀ ਜੇ ਮੈਂ ਦਵਾਈ ਨਾ ਲੈ ਕੇ ਗਿਆ ਤਾਂ ਜਾਨ ਨੂੰ ਵੀ ਖਤਰਾ ਹੋ ਸਕਦਾ। ਉਹਦੇ ਨਾਲ ਮਤਲਬ ਯਾਦ ਆਉਂਦੀ ਆ ਵੀ ਉਹਦੇ ਗਲ ਦੇ ਵਿੱਚ ਸੋਨੇ ਦੀ ਚੈਨ ਪਾਈ ਹੁੰਦੀ ਆ। ਉਹ ਆਪਣੀ ਚੇਨ ਆ ਜਿਹੜੀ ਉਹ ਉਤਾਰ ਦਿੰਦਾ। ਚੈਨ ਉਤਾਰ ਕੇ ਉਹਨੂੰ ਦੇ ਦਿੰਦਾ। ਉਹਨੂੰ ਕਹਿ ਦਿੰਦਾ ਵੀ ਇੱਕ ਵਾਰ ਤੁਸੀਂ ਆਹ ਚੈਨ ਰੱਖ ਲਓ, ਵੀ ਤੁਹਾਨੂੰ ਮੈਂ ਪੈਸੇ ਬਾਅਦ 'ਚ ਦੇ ਜੂੰਗਾ ਅਤੇ ਆਪਣੀ ਚੈਨ ਲੈ ਜੂੰਗਾ। ਮੈਡੀਕਲ ਵਾਲਾ ਚਲੋ ਉਹਦੀ ਮਜਬੂਰੀ ਸਮਝਦਾ ਅਤੇ ਉਹਨੂੰ ਕਹਿੰਦਾ ਕਿ ਠੀਕ ਆ ਚੱਲ ਚੈਨ ਵੀ ਨਹੀਂ ਰੱਖਦਾ, ਦਵਾਈ ਲੈ ਜਾ। ਉਹ ਕਹਿੰਦਾ ਨਹੀਂ, ਚੈਨ ਤਾਂ ਤੂੰ ਰੱਖ ਲਾ। ਚਲੋ ਜ਼ਿਆਦਾ ਕਹਿਣ 'ਤੇ ਮੈਡੀਕਲ ਵਾਲਾ ਉਹਦੀ ਚੈਨ ਰੱਖ ਲੈਂਦਾ। ਚੈਨ ਰੱਖ ਕੇ ਦਵਾਈ ਦੇ ਦਿੰਦਾ। ਚਲੋ ਦਵਾਈ ਲੈ ਕੇ ਨਰਸ ਨੂੰ ਫੜਾ ਦਿੰਦਾ ਅਤੇ ਉਹਦੀ ਜੋ ਘਰ ਵਾਲੀ ਹੁੰਦੀ ਆ, ਘਰ ਵਾਲੀ ਤਾਂ ਨਹੀਂ ਹੁੰਦੀ, ਜੋ ਰੁਪਾਲੀ ਹੁੰਦੀ ਆ, ਉਹਦਾ ਟਰੀਟਮੈਂਟ ਸ਼ੁਰੂ ਹੋ ਜਾਂਦਾ। ਵਿਨੇ ਉੱਥੇ ਹੀ ਬੈਠਾ ਇੰਤਜ਼ਾਰ ਕਰਦਾ ਅਤੇ ਛੇ ਸੱਤ ਘੰਟਿਆਂ ਬਾਅਦ ਨਰਸ ਆ ਜਿਹੜੀ ਉਹ ਵਿਨੇ ਨੂੰ ਬੁਲਾਉਣ ਆਉਂਦੀ ਆ ਅਤੇ ਕਹਿੰਦੀ ਆ ਕਿ ਹੁਣ ਤੁਸੀਂ ਆਪਣੀ ਪਤਨੀ ਨੂੰ ਮਿਲ ਸਕਦੇ ਹੋ, ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਆ। ਵਿਨੇ ਉੱਠਦਾ ਅਤੇ ਆਈ ਸੀ ਯੂ ਵੱਲ ਜਾਂਦਾ, ਮਾਸਕ ਪਾਇਆ ਹੁੰਦਾ ਉਹਦੇ, ਅਤੇ ਚਲੋ ਉਹ ਰੁਪਾਲੀ ਕੋਲ ਜਾਂਦਾ। ਰੁਪਾਲੀ ਅੱਖਾਂ ਜਿਹੀਆਂ ਖੋਲ੍ਹਦੀ ਆ ਅਤੇ ਉਹ ਵੇਖਦੀ ਆ ਹੈ ਨਾ ਵੀ ਇਹ ਅਜਨਬੀ ਬੰਦਾ ਅਤੇ ਆਪਣੇ ਆਪ ਨੂੰ ਇਸ ਹਾਲਤ ਦੇ ਵਿੱਚ ਵੇਖਦੀ ਆ ਅਤੇ ਉਹ ਕਹਿੰਦੀ ਵੀ ਤੁਸੀਂ ਕੌਣ ਹੋ, ਤੁਸੀਂ ਮੈਨੂੰ ਇੱਥੇ ਲੈ ਕੇ ਆਏ ਹੋ? ਉਹ ਕਹਿੰਦਾ ਹਾਂ, ਮੇਰਾ ਨਾਮ ਵਿਨੇ ਆ ਅਤੇ ਵੀ ਤੁਹਾਡਾ ਬਹੁਤ ਭੈੜਾ ਐਕਸੀਡੈਂਟ ਹੋ ਗਿਆ ਸੀ, ਵੀ ਮੈਂ ਹੀ ਤੁਹਾਨੂੰ ਲੈ ਕੇ ਆਇਆ। ਉਹ ਕਹਿੰਦੀ ਕਿ ਮੇਰੇ ਘਰ ਵਾਲੇ ਦਾ ਨਾਮ ਆਹ ਗਾ ਅਤੇ ਆਹ ਉਹਨਾਂ ਦਾ ਨੰਬਰ ਆ, ਉਹ ਨਾ ਇੰਗਲੈਂਡ ਗਏ ਹੋਏ ਆ, ਤੁਸੀਂ ਉਹਨਾਂ ਨੂੰ ਫੋਨ ਕਰੋ। ਚਲੋ ਵਿਨੇ ਉਹ ਨੰਬਰ ਲਾਉਣ ਦੀ ਕੋਸ਼ਿਸ਼ ਕਰਦਾ ਪਰ ਉਹ ਨੰਬਰ ਨਹੀਂ ਲੱਗਦਾ। ਅਤੇ ਚਲੋ ਉਸ ਤੋਂ ਬਾਅਦ ਰੁਪਾਲੀ ਹੈ ਨਾ ਉਹਦਾ ਧੰਨਵਾਦ ਕਰਦੀ ਆ ਅਤੇ ਉਹਨੂੰ ਕਹਿੰਦੀ ਆ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਜਾਨ ਬਚਾਈ। ਉਹ ਕਹਿੰਦਾ ਵੀ ਮੈਂ ਕੌਣ ਹੁੰਦਾ ਜਾਨ ਬਚਾਉਣ ਵਾਲਾ, ਵੀ ਇਹ ਤਾਂ ਇੱਕ ਜਰੀਆ ਬਣਦਾ ਹੁੰਦਾ, ਵੀ ਜੇ ਮੈਂ ਉੱਥੇ ਬੈਠਾ ਸੀ ਤਾਂ ਹੀ ਤੁਹਾਨੂੰ ਚੱਕ ਲਿਆ, ਵੀ ਜੇ ਮੈਂ ਨਾ ਹੁੰਦਾ ਫਿਰ ਮੈਂ ਕਿੱਥੋਂ ਚੱਕਦਾ। ਚਲੋ ਇੰਨੀ ਕੁ ਗੱਲ ਕਰਨ ਤੋਂ ਬਾਅਦ ਨਰਸ ਆ ਜਾਂਦੀ ਹੈ ਅਤੇ ਕਹਿੰਦੀ ਹੈ ਵੀ ਇਹਨਾਂ ਨੂੰ ਜ਼ਿਆਦਾ ਨਹੀਂ ਬੁਲਾਉਣਾ ਗਾ। ਅਤੇ ਵਿਨੇ ਬਾਹਰ ਆ ਕੇ ਬਹਿ ਜਾਂਦਾ। ਬਾਹਰ ਆਉਣ ਤੋਂ ਬਾਅਦ ਉਹ ਫਿਰ ਉਹਦੇ ਘਰ ਵਾਲੇ ਦਾ ਨੰਬਰ ਲਾਉਂਦਾ ਪਰ ਉਹਦੇ ਘਰ ਵਾਲੇ ਦਾ ਫੋਨ ਨਹੀਂ ਲੱਗਦਾ। ਅਤੇ ਡਾਕਟਰ ਆ ਜਿਹੜੇ ਉਹ ਟਰੀਟਮੈਂਟ ਕਰਕੇ ਚਲੇ ਜਾਂਦੇ ਆ ਅਤੇ ਨਰਸਾਂ ਜਿਹੜੀਆਂ ਕਹਿੰਦੀਆਂ ਵੀ ਇਹਨੂੰ ਆਰਾਮ ਦੀ ਲੋੜ ਆ, ਵੀ ਇਹਦੀ ਕੇਅਰ ਅਸੀਂ ਆਪੇ ਕਰਾਂਗੇ, ਵੀ ਇਹਨੂੰ ਆਰਾਮ ਕਰਨ ਦਿਓ, ਤੁਸੀਂ ਬੁਲਾਇਓ ਨਾ। ਵਿਨੇ ਉੱਥੇ ਹੀ ਬੈਠਾ ਰਹਿੰਦਾ ਅਤੇ ਅਗਲੇ ਦਿਨ ਰੁਪਾਲੀ ਨੂੰ ਚੰਗੀ ਤਰ੍ਹਾਂ ਹੋਸ਼ ਆਉਂਦਾ ਅਤੇ ਜਦੋਂ ਨਰਸਾਂ ਉਹਨੂੰ ਪੁੱਛਦੀਆਂ ਵੀ ਤੇਰਾ ਕੀ ਨਾਮ ਆ, ਤਾਂ ਉਹ ਕਹਿੰਦੀ ਵੀ ਮੇਰਾ ਨਾਮ ਲਕਸ਼ਮੀ ਆ। ਉਹ ਕਹਿੰਦੀ ਵੀ ਤੇਰੇ ਘਰ ਵਾਲਾ ਤਾਂ ਕਹਿੰਦਾ ਵੀ ਇਹਦਾ ਨਾਮ ਰੁਪਾਲੀ ਆ। ਉਹ ਉਹਨੂੰ ਕਹਿੰਦੀ ਵੀ ਮੇਰੇ ਘਰ ਵਾਲਾ ਤਾਂ ਇੱਥੇ ਹੈ ਨਹੀਂ, ਵੀ ਮੇਰੇ ਘਰ ਵਾਲਾ ਤਾਂ ਬਾਹਰ ਗਿਆ ਹੋਇਆ ਗਾ, ਵੀ ਨਾਲੇ ਮੇਰਾ ਨਾਮ ਰੁਪਾਲੀ ਨਹੀਂ ਹੈਗਾ, ਮੇਰਾ ਨਾਮ ਲਕਸ਼ਮੀ ਆ। ਨਰਸ ਉਹਨੂੰ ਕਹਿੰਦੀ ਵੀ ਜਿਹੜਾ ਬੰਦਾ ਬਾਹਰ ਬੈਠਾ, ਜਿਹੜਾ ਤੁਹਾਨੂੰ ਲੈ ਕੇ ਆਇਆ, ਉਹਨੇ ਤਾਂ ਇਹ ਦੱਸਿਆ ਵੀ ਤੁਸੀਂ ਉਹਦੀ ਪਤਨੀ ਹੋ। ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ ਉਹਨੇ ਕਿਉਂ ਪਤਨੀ ਕਿਹਾ, ਵੀ ਪਰ ਮੈਂ ਉਹਦੀ ਪਤਨੀ ਨਹੀਂ, ਮੇਰੇ ਘਰ ਵਾਲਾ ਤਾਂ ਇੰਗਲੈਂਡ ਗਿਆ ਹੋਇਆ। ਫਿਰ ਉਹ ਕਹਿੰਦੀ ਆ ਵੀ ਮੈਨੂੰ ਤੁਹਾਡਾ ਫੋਨ ਦੇ ਦਿਓ, ਵੀ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਨਾ ਚਾਹੁੰਦੀ ਆ। ਚੱਲ ਨਰਸ ਉਹਨੂੰ ਫੋਨ ਦਿੰਦੀ ਆ ਅਤੇ ਲਕਸ਼ਮੀ ਆਪਣੇ ਘਰ ਵਾਲੇ ਦਾ ਨੰਬਰ ਲਾਉਂਦੀ ਆ ਅਤੇ ਫੋਨ ਲੱਗ ਜਾਂਦਾ। ਉਹ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਅਤੇ ਉਹਨੂੰ ਕਹਿੰਦੀ ਆ ਕਿ ਰਜੇਸ਼, ਵੀ ਮੇਰਾ ਐਕਸੀਡੈਂਟ ਹੋ ਗਿਆ ਬਹੁਤ ਭੈੜਾ ਅਤੇ ਮੈਂ ਹੋਸਪਿਟਲ ਦੇ ਵਿੱਚ ਆ। ਉਹ ਕਹਿੰਦਾ ਕਿ ਲਕਸ਼ਮੀ, ਮੈਂ ਦੋ ਦਿਨ ਬਾਅਦ ਆਊਂਗਾ, ਵੀ ਤੂੰ ਆਪਣਾ ਧਿਆਨ ਰੱਖੀਂ ਅਤੇ ਵੀ ਖਾਣ ਪੀਣ ਦਾ ਹੈ ਨਾ, ਦਵਾਈਆਂ ਦਾ ਜੋ ਵੀ ਹੋਊਗਾ, ਵੀ ਮੈਂ ਦੋ ਦਿਨ 'ਚ ਆ ਜਾਊਂ, ਕਿਉਂਕਿ ਹੁਣ ਇੱਕਦਮ ਤਾਂ ਮੈਂ ਆ ਨਹੀਂ ਸਕਦਾ। ਚਲੋ ਲਕਸ਼ਮੀ ਫੋਨ ਕੱਟ ਦਿੰਦੀ ਆ ਅਤੇ ਉਸ ਤੋਂ ਬਾਅਦ ਲਕਸ਼ਮੀ ਦੀ ਹਾਲਤ ਆ ਜਿਹੜੀ ਉਹ ਠੀਕ ਹੁੰਦੀ ਆ ਤੇ ਡਾਕਟਰ ਉਹਨੂੰ ਡਿਸਚਾਰਜ ਕਰਨਾ ਚਾਹੁੰਦੇ ਹੁੰਦੇ ਆ। ਤੇ ਚਲੋ ਨਰਸ ਆ ਜਿਹੜੀ ਉਹ ਵਿਨੇ ਨੂੰ ਕਹਿੰਦੀ ਆ ਵੀ ਤੁਸੀਂ ਜਿਹੜੇ ਮਰੀਜ਼ ਨੂੰ ਲੈ ਕੇ ਆਏ ਹੋ ਉਹ ਤੁਹਾਡੇ ਘਰ ਵਾਲੀ ਨਹੀਂ ਹੈਗੀ, ਵੀ ਤੁਸੀਂ ਇਹ ਕਿਉਂ ਕਿਹਾ ਵੀ ਉਹ ਮੇਰੇ ਘਰ ਵਾਲੀ ਆ? ਉਹ ਕਹਿੰਦਾ ਵੀ ਦੇਖੋ ਮੈਡਮ, ਮੈਂ ਨਹੀਂ ਜਾਣਦਾ ਵੀ ਉਹ ਔਰਤ ਕੌਣ ਆ, ਵੀ ਜੇ ਤੁਸੀਂ ਜਦੋਂ ਮੈਨੂੰ ਹੈ ਨਾ ਪੁੱਛਿਆ ਵੀ ਉਹ ਤੁਹਾਡੀ ਕੀ ਲੱਗਦੀ ਆ, ਵੀ ਜੇ ਮੈਂ ਇਹ ਗੱਲ ਕਹਿ ਦਿੰਦਾ ਵੀ ਮੈਂ ਉਹਨੂੰ ਜਾਣਦਾ ਨਹੀਂ, ਵੀ ਕੀ ਪਤਾ ਤੁਸੀਂ ਟਰੀਟਮੈਂਟ ਕਰਦੇ ਕਿ ਨਾ, ਵੀ ਮੈਂ ਤਾਂ ਉਹਦੀ ਜਾਨ ਬਚਾਉਣ ਲਈ ਹੀ ਪਤਨੀ ਕਹਿ ਤਾ, ਵੀ ਉਹ ਪਤਨੀ ਤਾਂ ਹੈ ਨਹੀਂ ਮੇਰੀ। ਤਾਂ ਨਰਸ ਆ ਜਿਹੜੀ ਬੜੀ ਹੈ ਨਾ ਹੈਰਾਨ ਹੁੰਦੀ ਆ ਵੀ ਦੇਖੋ ਕੋਈ ਇਨਸਾਨ ਕਿਸੇ ਦੀ ਜਾਨ ਬਚਾਉਣ ਲਈ ਵੀ ਭਾਵੇਂ ਇਹਨੇ ਝੂਠ ਬੋਲਿਆ ਪਰ ਉਹਦੀ ਜਾਨ ਬਚਾਉਣ ਲਈ ਬੋਲਿਆ। ਚਲੋ ਉਹ ਕਹਿੰਦੀ ਆ ਵੀ ਉਸ ਤੋਂ ਬਾਅਦ ਇਹਨਾਂ ਨੂੰ ਹੈ ਨਾ ਡਿਸਚਾਰਜ ਕੀਤਾ ਜਾਊਗਾ, ਵੀ ਤੁਸੀਂ ਉਹਨਾਂ ਨੂੰ ਲਿਜਾ ਸਕਦੇ ਹੋ। ਤਾਂ ਵਿਨੇ ਆ ਜਿਹੜਾ ਅੰਦਰ ਆਉਂਦਾ ਤੇ ਆ ਕੇ ਉਹ ਉਹਦੇ ਕੋਲ ਖੜ੍ਹਦਾ ਤੇ ਉਹਨੂੰ ਕਹਿੰਦਾ ਕਿ ਰੁਪਾਲੀ, ਮੈਨੂੰ ਮਾਫ ਕਰ ਦਿਓ ਵੀ ਮੈਂ ਝੂਠ ਬੋਲਿਆ। ਉਹ ਕਹਿੰਦੀ ਕਿ ਪਹਿਲੀ ਗੱਲ ਤਾਂ ਮੇਰਾ ਨਾਮ ਰੁਪਾਲੀ ਨਹੀਂ ਹੈਗਾ, ਮੇਰਾ ਨਾਮ ਲਕਸ਼ਮੀ ਆ। ਦੂਜੀ ਗੱਲ ਵੀ ਕੋਈ ਗੱਲ ਨਹੀਂ, ਤੁਸੀਂ ਝੂਠ ਬੋਲਿਆ, ਵੀ ਤੁਸੀਂ ਮੇਰੀ ਜਾਨ ਬਚਾਉਣ ਲਈ ਹੀ ਬੋਲਿਆ, ਵੀ ਮੈਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ। ਉਹ ਕਹਿੰਦੀ ਵੀ ਮੈਂ ਹੈ ਨਾ ਮਤਲਬ ਘਰ ਜਾਣਾ ਚਾਹੁੰਦੀ ਆ, ਮੈਨੂੰ ਡਿਸਚਾਰਜ ਕਰ ਦਿਆ, ਤੇ ਕੀ ਤੁਸੀਂ ਮੇਰੇ ਨਾਲ ਘਰ ਜਾ ਸਕਦੇ ਹੋ? ਉਹ ਕਹਿੰਦਾ ਵੀ ਹਾਂ, ਮੈਂ ਘਰ ਤੱਕ ਤਾਂ ਜਾਊਂਗਾ ਹੀ। ਚਲੋ ਘੰਟੇ ਕੁ ਬਾਅਦ ਉਹਨਾਂ ਨੂੰ ਹੋਸਪਿਟਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਜਾਂਦੀ ਆ ਤੇ ਵਿਨੇ ਆ ਜਿਹੜਾ ਉਹ ਲਕਸ਼ਮੀ ਨੂੰ ਲੈ ਕੇ ਉਹਦੇ ਘਰ ਆ ਜਾਂਦਾ। ਉਹ ਚਲੋ ਸਾਰਾ ਐਡਰੈਸ ਵਗੈਰਾ ਦੱਸਦੀ ਆ ਹੈ ਨਾ, ਜੋ ਗੱਡੀ ਕਰਾਉਂਦੇ ਆ, ਗੱਡੀ ਦੇ ਵਿੱਚ ਆਉਂਦੇ ਆ। ਤੇ ਜਦੋਂ ਉਹ ਘਰ ਦੇ ਵਿੱਚ ਐਂਟਰ ਹੁੰਦੇ ਆ ਤਾਂ ਵਿਨੇ ਉਹਦਾ ਘਰ ਵੇਖ ਕੇ ਹੈਰਾਨ ਰਹਿ ਜਾਂਦਾ, ਕਿਉਂਕਿ ਉਹ ਘਰ ਆ ਜਿਹੜਾ ਬਹੁਤ ਸੋਹਣਾ ਹੁੰਦਾ, ਬੰਗਲੇ ਵਰਗਾ ਘਰ ਹੁੰਦਾ, ਬਹੁਤ ਹੀ ਅਮੀਰ ਘਰ ਦੀ ਉਹ ਔਰਤ ਹੁੰਦੀ ਆ। ਚਲੋ ਉਹਨੂੰ ਲਿਜਾਂਦਾ, ਬੈੱਡ 'ਤੇ ਲਟਾਉਂਦਾ ਹੈ ਨਾ, ਉਸ ਤੋਂ ਬਾਅਦ ਉਹਦਾ ਖਿਆਲ ਰੱਖਦਾ ਤੇ ਉਹ ਉਹਨੂੰ ਕਹਿੰਦੀ ਆ ਵੀ ਕੀ ਤੁਸੀਂ ਦੋ ਦਿਨ ਰੁਕ ਸਕਦੇ ਹੋ, ਵੀ ਦੋ ਦਿਨ ਬਾਅਦ ਮੇਰਾ ਪਤੀ ਬਾਹਰੋਂ ਆਊਗਾ, ਵੀ ਮੇਰੇ ਘਰ ਵਾਲਾ ਹੈ ਨਹੀਂ ਤੇ ਵੀ ਮੇਰੀ ਕੇਅਰ ਕੌਣ ਕਰੂ? ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਰੁਕ ਸਕਦਾ। ਚਲੋ ਦੋ ਦਿਨ ਵਿਨੇ ਉੱਥੇ ਰਹਿੰਦਾ ਤੇ ਉਹਦੀ ਬੜੀ ਕੇਅਰ ਕਰਦਾ ਤੇ ਉਹ ਉਹਨੂੰ ਪੁੱਛਣ ਦੀ ਕੋਸ਼ਿਸ਼ ਕਰਦੀ ਆ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤੇ ਉਹ ਉਹਨੂੰ ਦੱਸ ਦਿੰਦਾ। ਉਹਨੂੰ ਕਹਿ ਦਿੰਦਾ ਵੀ ਮੈਨੂੰ ਮੈਂ ਤਾਂ ਨੌਕਰੀ ਦੀ ਭਾਲ 'ਚ ਆਇਆ ਸੀ, ਵੀ ਮੈਨੂੰ ਨੌਕਰੀ ਮਿਲ ਵੀ ਗਈ ਸੀ, ਵੀ ਪਰ ਉਹਨਾਂ ਨੇ ਮੈਨੂੰ ਨੌਕਰੀ ਤੋਂ ਕੱਢਤਾ, ਵੀ ਮੈਂ ਨੌਕਰੀ ਦੀ ਤਲਾਸ਼ 'ਚ ਹਾਂ। ਉਹ ਕਹਿੰਦੀ ਵੀ ਨੌਕਰੀ ਦੀ ਫਿਕਰ ਨਾ ਕਰ, ਮੇਰੇ ਘਰ ਵਾਲਾ ਬਹੁਤ ਵੱਡਾ ਬਿਜ਼ਨਸਮੈਨ ਆ, ਵੀ ਨੌਕਰੀ ਤਾਂ ਤੈਨੂੰ ਮਿਲ ਜੂਗੀ, ਵੀ ਨਾਲੇ ਤੇਰਾ ਧੰਨਵਾਦ ਹੈ ਨਾ, ਤੂੰ ਮੇਰਾ ਖਿਆਲ ਰੱਖਿਆ। ਤੇ ਚਲੋ ਅਗਲੇ ਦਿਨ ਵਿਨੇ ਆ ਜਿਹੜਾ ਉਹ ਸੋਚਦਾ ਵੀ ਅੱਜ ਤਾਂ ਇਹਦੇ ਘਰ ਵਾਲੇ ਨੇ ਆ ਜਾਣਾ, ਵੀ ਮੈਂ ਚਲਿਆ ਜਾਂਦਾ। ਉਹਨੂੰ ਕਹਿੰਦਾ ਵੀ ਲਕਸ਼ਮੀ ਮੈਡਮ, ਵੀ ਹੁਣ ਤੁਸੀਂ ਠੀਕ ਹੋ ਹੈ ਨਾ, ਅੱਜ ਤੁਹਾਡੇ ਹਸਬੈਂਡ ਨੇ ਵੀ ਆ ਜਾਣਾ, ਵੀ ਮੈਂ ਚਾਹੁੰਦਾ ਵੀ ਮੈਂ ਚਲਿਆ ਜਾਵਾਂ, ਵੀ ਮੈਂ ਇੰਨੇ ਕਿੰਨੇ ਕੁ ਦਿਨ ਬੈਠੂੰਗਾ ਇੱਥੇ, ਵੀ ਮੈਂ ਨੌਕਰੀ ਲੱਭਣੀ ਆ। ਉਹ ਕਹਿੰਦੀ ਵੀ ਮੈਂ ਤੈਨੂੰ ਕਿਹਾ ਨਾ ਵੀ ਨੌਕਰੀ ਤੈਨੂੰ ਮਿਲ ਜਾਣੀ ਆ, ਵੀ ਨਾਲੇ ਤੂੰ ਮੇਰੇ ਘਰ ਵਾਲੇ ਨੂੰ ਮਿਲ ਕੇ ਜਾਈਂ, ਵੀ ਤੂੰ ਇੰਨਾ ਮੇਰਾ ਕੀਤਾ, ਵੀ ਹੁਣ ਤੂੰ ਐਂ ਨਾ ਜਾਈਂ। ਚਲੋ ਉਹ ਰੁਕ ਜਾਂਦਾ। ਦੁਪਹਿਰ ਜੇ ਨੂੰ ਘਰ ਦਾ ਜਿਹੜਾ ਹੈ ਨਾ ਡੋਰ ਆ ਉਹਦੀ ਬੈਲ ਵੱਜਦੀ ਆ, ਡੋਰ ਬੈਲ ਵੱਜਦੀ ਆ ਤੇ ਵਿਨੇ ਆ ਜਿਹੜਾ ਉਹ ਸਮਝ ਜਾਂਦਾ ਵੀ ਇਹਦੇ ਘਰ ਵਾਲਾ ਆ ਗਿਆ ਹੋਣਾ। ਜਦੋਂ ਜਾ ਕੇ ਉਹ ਦਰਵਾਜ਼ਾ ਖੋਲ੍ਹਦਾ ਤਾਂ ਬਾਹਰ ਇੱਕ ਉੱਚਾ ਲੰਮਾ ਸੋਹਣਾ ਸੁਨੱਖਾ ਮੁੰਡਾ ਖੜ੍ਹਾ ਹੁੰਦਾ ਅਤੇ ਉਹ ਮੁੰਡਾ ਉਹੀ ਹੁੰਦਾ ਜਿਹੜਾ ਉਹ ਮੋਲ ਦੇ ਵਿੱਚ ਮੈਨੇਜਰ ਹੁੰਦਾ, ਜਿਹੜੇ ਨੇ ਉਹਨੂੰ ਧੱਕੇ ਮਾਰ ਕੇ ਕੱਢਿਆ ਹੁੰਦਾ। ਅਤੇ ਉਹ ਹੈਰਾਨ ਹੋ ਜਾਂਦਾ ਵੀ ਇਹ ਤਾਂ ਕਹਿੰਦੀ ਆ ਵੀ ਮੇਰੇ ਘਰ ਵਾਲਾ ਬਹੁਤ ਵੱਡਾ ਬਿਜ਼ਨਸਮੈਨ ਆ, ਵੀ ਇਹ ਤਾਂ ਮੋਲ ਦੇ ਵਿੱਚ ਮੈਨੇਜਰ ਲੱਗਿਆ ਹੋਇਆ ਗਾ। ਚਲੋ ਉਹਨੂੰ ਵੇਖ ਕੇ ਉਹਨੂੰ ਕਹਿੰਦਾ ਵੀ ਤੂੰ ਇੱਥੇ? ਉਹ ਕਹਿੰਦਾ ਵੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਇੱਥੇ? ਉਹ ਕਹਿੰਦਾ ਕਿ ਹਾਂ, ਇਹ ਤਾਂ ਮੇਰਾ ਘਰ ਆ, ਮੈਂ ਇਸ ਘਰ ਦਾ ਮਾਲਕ ਆ। ਉਹ ਕਹਿੰਦਾ ਫਿਰ ਚਲੋ ਤੁਸੀਂ ਘਰ ਦੇ ਮਾਲਕ ਹੋਵੋਗੇ ਮੈਂ ਮੰਨਦਾ, ਪਰ ਜਿਹੜੀ ਇਸ ਘਰ ਦੀ ਮਾਲਕਣ ਆ ਉਹਦੀ ਜਾਨ ਮੈਂ ਹੀ ਬਚਾਈ ਆ। ਤੇ ਉਹ ਕਹਿੰਦਾ ਅੱਛਾ, ਤੂੰ ਕਹਿੰਦਾ ਮੇਰੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਰੋੜਾ ਬਣ ਕੇ ਆਇਆ। ਉਹ ਕਹਿੰਦਾ ਕੀ ਮਤਲਬ? ਕਹਿੰਦਾ ਕੁਛ ਨਹੀਂ। ਐਂ ਕਹਿ ਕੇ ਚਲੋ ਜਦੋਂ ਉਹ ਅੰਦਰ ਚਲਿਆ ਜਾਂਦਾ ਅਤੇ ਜਿਹੜਾ ਉਹ ਹੁੰਦਾ ਲਕਸ਼ਮੀ ਦੇ ਘਰ ਵਾਲਾ ਰਜੇਸ਼, ਉਹ ਲਕਸ਼ਮੀ ਕੋਲ ਜਾਂਦਾ। ਉਹਨੂੰ ਕਹਿੰਦਾ ਵੀ ਮੈਂ ਤੈਨੂੰ ਕਿੰਨੇ ਵਾਰ ਕਿਹਾ ਤੂੰ ਆਪਣਾ ਖਿਆਲ ਰੱਖਿਆ ਕਰ, ਤੈਨੂੰ ਪਤਾ ਨਹੀਂ ਲੱਗਦਾ ਤੂੰ ਬਾਜ਼ਾਰ ਜਾਣਾ ਸੀ, ਤੂੰ ਕਿਉਂ ਇਕੱਲੀ ਗਈ? ਚਲੋ ਇਸ ਤਰ੍ਹਾਂ ਉਹਨੂੰ ਡਾਂਟਣ ਜੇ ਲੱਗ ਜਾਂਦਾ। ਉਹ ਕਹਿੰਦੀ ਵੀ ਜੋ ਕੁਛ ਹੋਣਾ ਸੀ ਉਹ ਹੋ ਗਿਆ, ਵੀ ਤੁਸੀਂ ਹੁਣ ਗੁੱਸਾ ਨਾ ਕਰੋ ਅਤੇ ਵੀ ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਹੋ, ਤੁਸੀਂ ਮੇਰੇ ਫੋਨ ਤੋਂ ਹੈ ਨਾ ਭੱਜੇ ਆਏ, ਵੀ ਤੁਸੀਂ ਤੁਹਾਡਾ ਕੰਮ ਹੋ ਗਿਆ ਸੀ ਜਿਹੜਾ ਕੰਮ ਤੁਸੀਂ ਕਰਨ ਗਏ ਸੀ? ਕਹਿੰਦਾ ਕੰਮ ਤਾਂ ਮੇਰਾ ਹੋ ਗਿਆ ਸੀ, ਪਰ ਕਹਿੰਦਾ ਜੇ ਕੋਈ ਅੜਿੱਕਾ ਨਾ ਬਣਦਾ। ਉਹ ਕਹਿੰਦੀ ਵੀ ਕੀ ਮਤਲਬ, ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦਾ ਨਹੀਂ ਕੁਛ ਨਹੀਂ, ਮੈਂ ਤਾਂ ਵੈਸੇ ਹੀ ਕਹਿ ਰਿਹਾ, ਤੂੰ ਬਾਹਲਾ ਨਾ ਦਿਮਾਗ 'ਤੇ ਨਾ ਲਾ ਗੱਲ, ਤੂੰ ਰੈਸਟ ਕਰ, ਮੈਂ ਵੀ ਰੈਸਟ ਕਰ ਦਾਂਗਾ ਅਤੇ ਸ਼ਾਮ ਨੂੰ ਮੇਰੀ ਬਹੁਤ ਜ਼ਰੂਰੀ ਮੀਟਿੰਗ ਆ, ਮੈਂ ਮੀਟਿੰਗ 'ਤੇ ਜਾਣਾ। ਉਹ ਕਹਿੰਦੀ ਵੀ ਤੁਹਾਨੂੰ ਮੀਟਿੰਗ ਪਿਆਰੀ ਆ ਮੇਰੇ ਨਾਲੋਂ, ਵੀ ਮੀਟਿੰਗ ਤੁਸੀਂ ਕੈਂਸਲ ਕਰ ਦਿਓ, ਵੀ ਅੱਜ ਹੀ ਤਾਂ ਤੁਸੀਂ ਆਏ ਹੋ। ਕਹਿੰਦਾ ਨਹੀਂ ਲਕਸ਼ਮੀ, ਮੈਂ ਐਂ ਵਿਹਲਾ ਨਹੀਂ ਬੈਠ ਸਕਦਾ ਘਰੇ, ਮੇਰੀ ਮੀਟਿੰਗ ਬਹੁਤ ਜ਼ਰੂਰੀ ਹੈ, ਜੇ ਉਹ ਮੀਟਿੰਗ ਕੈਂਸਲ ਹੋ ਗਈ ਇੰਨਾ ਵੱਡਾ ਜੋ ਮੈਨੂੰ ਕੰਟਰੈਕਟ ਮਿਲਣਾ ਮੈਨੂੰ ਉਹ ਨਹੀਂ ਮਿਲਣਾ। ਚਲੋ ਲਕਸ਼ਮੀ ਸੋਚਦੀ ਆ ਵੀ ਇੰਨੀ ਦੂਰੋਂ ਆ ਤਾਂ ਗਿਆ ਮੇਰੇ ਕਰਕੇ ਹੈ ਨਾ, ਵੀ ਹੁਣ ਫੇਰ ਇਹਨੂੰ ਕੰਮ ਦੀ ਹੋਈ, ਪਰ ਉਹ ਜ਼ਿਆਦਾ ਨਹੀਂ ਕੁਛ ਕਹਿੰਦੀ, ਉਹ ਸੌਂ ਜਾਂਦੀ ਆ। ਅਤੇ ਉਸ ਤੋਂ ਬਾਅਦ ਜਿਹੜਾ ਵਿਨੇ ਆ ਉਹ ਉੱਥੋਂ ਜਾਣਾ ਚਾਹੁੰਦਾ ਹੁੰਦਾ ਅਤੇ ਜਿਹੜਾ ਉਹ ਰਜੇਸ਼ ਹੁੰਦਾ ਉਹਨੂੰ ਕਹਿੰਦਾ ਵੀ ਮੇਰੀ ਗੱਲ ਸੁਣ। ਕਹਿੰਦਾ ਤੈਨੂੰ ਕਿਹਨੇ ਕਿਹਾ ਸੀ ਵੀ ਤੂੰ ਇਹਨੂੰ ਚੁੱਕ ਕੇ ਹਸਪਤਾਲ ਲੈ ਕੇ ਜਾਣਾ? ਉਹ ਕਹਿੰਦਾ ਵੀ ਦੇਖੋ ਸਾਹਿਬ, ਕੋਈ ਵੀ ਇਨਸਾਨ ਆ ਜਦੋਂ ਕਿਸੇ ਨੂੰ ਅੱਖਾਂ ਦੇ ਸਾਹਮਣੇ ਤੜਫਦਾ ਵੇਖਦਾ ਅਤੇ ਉਹ ਉਹਨੂੰ ਚੱਕੂਗਾ ਹੀ, ਵੀ ਮੈਂ ਹੈਰਾਨ ਆ ਵੀ ਤੁਸੀਂ ਆਪਣੇ ਘਰ ਵਾਲੀ ਬਾਰੇ ਇੱਦਾਂ ਸੋਚਦੇ ਹੋ। ਉਹਨੂੰ ਕਹਿੰਦਾ ਕਿ ਤੂੰ ਨਾ ਬਾਹਲਾ ਜ਼ਿਆਦਾ ਨਾ ਸੋਚ, ਚੱਲ ਤੂੰ ਆਪਣਾ ਸਮਾਨ ਚੱਕ ਤੇ ਜਾ। ਚੱਲ ਜਦੋਂ ਨਾ ਉਹ ਆਪਣਾ ਬੈਗ ਚੱਕ ਕੇ ਚਲਿਆ ਜਾਂਦਾ, ਉਸ ਤੋਂ ਬਾਅਦ ਲਕਸ਼ਮੀ ਦੇ ਘਰ ਵਾਲਾ ਰਜੇਸ਼ ਵੀ ਆਪਣਾ ਬੈਗ ਚੱਕਦਾ ਅਤੇ ਗੱਡੀ 'ਚ ਰੱਖਦਾ ਅਤੇ ਚਲਿਆ ਜਾਂਦਾ। ਰਾਹ 'ਚ ਜਾ ਕੇ ਵਿਨੇ ਦੀ ਗੱਲ ਯਾਦ ਆਉਂਦੀ ਆ ਵੀ ਉਹ ਆਪਣਾ ਹੈ ਨਾ ਜਿਹੜਾ ਸਮਾਨ ਸੀ ਕੁਛ ਉਹਨਾਂ ਦੇ ਘਰ ਭੁੱਲਿਆ ਆ, ਉਹ ਵਾਪਸ ਮੁੜ ਕੇ ਆ ਜਾਂਦਾ। ਮੁੜ ਕੇ ਆ ਕੇ ਉਹ ਜਦੋਂ ਡੋਰ ਬੈਲ ਵਜਾਉਂਦਾ ਤਾਂ ਜਿਹੜੀ ਲਕਸ਼ਮੀ ਹੁੰਦੀ ਆ ਉਹਨੂੰ ਥੋੜ੍ਹਾ ਹੋਸ਼ ਆਇਆ ਹੁੰਦਾ, ਸੁੱਤੀ ਉੱਠੀ ਹੁੰਦੀ ਆ ਉਹ। ਚਲੋ ਔਖੀ ਸੌਖੀ ਦਰਵਾਜ਼ਾ ਖੋਲ੍ਹਦੀ ਆ ਅਤੇ ਬਿਨੇ ਨੂੰ ਵੇਖ ਕੇ ਕਹਿੰਦੀ ਵੀ ਤੁਸੀਂ ਗਏ ਨਹੀਂ ਹਜੇ? ਉਹ ਕਹਿੰਦਾ ਮੈਂ ਚਲਿਆ ਤਾਂ ਗਿਆ ਸੀ, ਵੀ ਮੈਂ ਆਪਣਾ ਸਮਾਨ ਭੁੱਲ ਗਿਆ। ਚਲੋ ਕਹਿੰਦੀ ਵੀ ਨਾਲੇ ਤੁਸੀਂ ਐਂ ਕਿਉਂ ਚਲੇ ਗਏ, ਤੁਸੀਂ ਮੇਰੇ ਹਸਬੈਂਡ ਨੂੰ ਮਿਲ ਲੈਣਾ ਸੀ। ਉਹ ਕਹਿੰਦਾ ਮੈਂ ਮਿਲ ਲਿਆ ਸੀ ਉਹਨਾਂ ਨੂੰ।
ਤੇ ਉਹ ਕਹਿੰਦੀ ਵੀ ਚੱਲ ਕਿਹੜਾ ਸਮਾਨ ਰਹਿ ਗਿਆ? ਉਹ ਕਹਿੰਦਾ ਮੈਂ ਆਪੇ ਚੱਕ ਲਿਆਊਂ। ਅੰਦਰ ਜਾਂਦਾ ਉਹ ਸਮਾਨ ਚੱਕਣ ਤੇ ਉਸ ਤੋਂ ਬਾਅਦ ਲਕਸ਼ਮੀ ਆ ਜਿਹੜੀ, ਉਹ ਕਹਿੰਦੀ ਮੈਂ ਚਾਹ ਬਣਾਉਣੀ ਆ, ਤੁਸੀਂ ਐਂ ਨਹੀਂ ਜਾਣਾ ਹੈਗਾ, ਵੀ ਚਾਹ ਪੀ ਕੇ ਜਾਇਓ, ਵੀ ਮੈਂ ਤੁਹਾਡਾ ਧੰਨਵਾਦ ਵੀ ਨਹੀਂ ਕੀਤਾ ਚੰਗੀ ਤਰ੍ਹਾਂ। ਚਲੋ ਚਾਹ ਬਣਾਉਣ ਚਲੀ ਜਾਂਦੀ ਆ ਤੇ ਉਹ ਉੱਥੇ ਸੋਫੇ 'ਤੇ ਬੈਠ ਜਾਂਦਾ ਤੇ ਉਹਦੇ ਮਨ ਦੇ ਵਿੱਚ ਇਹ ਹੁੰਦਾ ਵੀ ਇੱਕ ਔਰਤ ਹੈ ਨਾ ਜਿਹੜੀ ਆਪਣੇ ਪਤੀ ਨੂੰ ਇੰਨਾ ਪਿਆਰ ਕਰਦੀ ਆ, ਉਹਦੇ ਬਾਰੇ ਇੰਨਾ ਸੋਚਦੀ ਆ, ਵੀ ਉਹੀ ਪਤੀ ਵੀ ਉਸ ਟਾਈਮ ਉੱਥੇ ਖੜ੍ਹਾ ਸੀ ਵੀ ਜਿੱਥੇ ਇਹਦੇ ਇਹਦਾ ਐਕਸੀਡੈਂਟ ਹੋਇਆ ਸੀ, ਵੀ ਨਾਲੇ ਇਹ ਤਾਂ ਕਹਿੰਦੀ ਸੀਗੀ ਵੀ ਮੇਰੇ ਘਰ ਵਾਲਾ ਬਾਹਰ ਗਿਆ, ਵੀ ਇਹਦਾ ਮਤਲਬ ਇਹਦੇ ਘਰ ਵਾਲੇ ਨੂੰ ਧੋਖਾ ਦੇ ਰਿਹਾ। ਚਾਹ ਪੀਂਦੇ ਪੀਂਦੇ ਨਾ ਉਹ ਬਿਨਾਂ ਸੋਚੇ ਸਮਝੇ ਸਾਰੀ ਗੱਲ ਆ ਜਿਹੜੀ ਲਕਸ਼ਮੀ ਨੂੰ ਦੱਸ ਦਿੰਦਾ। ਉਹਨੂੰ ਕਹਿੰਦਾ ਵੀ ਮੈਂ ਤੁਹਾਡਾ ਦਿਲ ਤਾਂ ਨਹੀਂ ਦੁਖਾਉਣਾ ਚਾਹੁੰਦਾ, ਪਰ ਤੁਸੀਂ ਬਹੁਤ ਵੱਡੇ ਭਰਮ ਦੇ ਵਿੱਚ ਜੀ ਰਹੇ ਹੋ। ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਕਹਿੰਦੇ ਸੀ ਨਾ ਕਿ ਤੁਹਾਡੇ ਘਰ ਵਾਲਾ ਇੰਗਲੈਂਡ ਗਿਆ, ਵੀ ਇੰਗਲੈਂਡ ਨਹੀਂ ਗਿਆ ਸੀ, ਵੀ ਮੈਨੂੰ ਕਾਲਰ ਤੋਂ ਫੜ ਕੇ ਨੌਕਰੀ ਤੋਂ ਕੱਢਣ ਵਾਲਾ ਇਹੀ ਬੰਦਾ। ਤੇ ਨਾਲੇ ਉੱਥੇ ਨਾ ਮਤਲਬ ਜਦੋਂ ਭੀੜ ਹੋਈ ਆ, ਮੈਂ ਜਿਹੜੇ ਮਾਲ 'ਚ ਕੰਮ ਕਰਦਾ ਸੀ ਉੱਥੇ ਹੀ ਤੁਹਾਡਾ ਐਕਸੀਡੈਂਟ ਹੋਇਆ, ਵੀ ਇਹੀ ਗੱਡੀ ਜਿਹੜੀ ਤੁਹਾਡੇ ਗੇਟ 'ਚ ਖੜ੍ਹੀ ਸੀ ਹੁਣ ਇਹੀ ਉੱਥੇ ਸੀ, ਵੀ ਮੈਨੂੰ ਇਹ ਲੱਗਦੀ ਆ ਗੱਲ ਵੀ ਇਹੀ ਗੱਡੀ ਨਾਲ ਤੁਹਾਡਾ ਐਕਸੀਡੈਂਟ ਹੋਇਆ। ਇਹ ਗੱਲ ਸੁਣ ਕੇ ਲਕਸ਼ਮੀ ਨੂੰ ਯਕੀਨ ਨਹੀਂ ਆਉਂਦਾ ਤੇ ਉਹ ਸੋਚਦੀ ਆ ਵੀ ਜੇ ਇਹ ਕੋਈ ਗੱਲ ਕਹਿ ਰਿਹਾ ਤਾਂ ਇਹਦਾ ਮਤਲਬ ਇਹਦੇ ਪਿੱਛੇ ਕੁਛ ਨਾ ਕੁਛ ਤਾਂ ਸੱਚ ਹੋਊਗਾ। ਤੇ ਚੱਲ ਉਹ ਨਾ ਵਿਨੇ ਨੂੰ ਕਹਿੰਦੀ ਆ ਵੀ ਤੁਸੀਂ ਆਪਣਾ ਫੋਨ ਨੰਬਰ ਦੇ ਦਿਓ ਮੈਨੂੰ। ਵਿਨੇ ਦਾ ਫੋਨ ਨੰਬਰ ਲੈ ਲੈਂਦੀ ਆ ਤੇ ਵਿਨੇ ਉੱਥੋਂ ਚਲਿਆ ਜਾਂਦਾ। ਪਰ ਲਕਸ਼ਮੀ ਆ ਜਿਹੜੀ ਉਹ ਗੱਲ ਦੀ ਤਹਿ ਤੱਕ ਜਾਣਾ ਚਾਹੁੰਦੀ ਹੁੰਦੀ ਆ। ਉਹ ਸੋਚਦੀ ਆ ਵੀ ਜੇ ਮੈਂ ਜਾਊਂਗੀ ਵੀ ਮੈਂ ਤਾਂ ਜਾ ਨਹੀਂ ਸਕਦੀ ਹੈ ਨਾ, ਵੀ ਰਜੇਸ਼ ਦਾ ਨਹੀਂ ਪਤਾ ਕਦੋਂ ਆ ਜੇ। ਉਹ ਨਾ ਆਪਣੀ ਇੱਕ ਸਹੇਲੀ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਫਲਾਨੇ ਮਾਲ ਦੇ ਕੋਲ ਮੇਰਾ ਬਹੁਤ ਭੈੜਾ ਐਕਸੀਡੈਂਟ ਹੋਇਆ ਸੀ ਤੇ ਮੈਂ ਚਾਹੁੰਦੀ ਆ ਵੀ ਤੂੰ ਪੁਲਿਸ ਨਾਲ ਗੱਲ ਕਰੇ ਤੇ ਸੀ ਸੀ ਟੀ ਵੀ ਕੈਮਰੇ ਤੁਸੀਂ ਵੇਖੋ ਵੀ ਕਿਹੜੀ ਗੱਡੀ ਨਾਲ ਮੇਰਾ ਐਕਸੀਡੈਂਟ ਹੋਇਆ ਗਾ। ਤੇ ਚਲੋ ਉਹਦੀ ਸਹੇਲੀ ਆ ਜਿਹੜੀ, ਉਹਦੇ ਘਰ ਵਾਲਾ ਪੁਲਿਸ ਦੇ ਵਿੱਚ ਹੀ ਹੁੰਦਾ, ਉਹ ਆਪਣੇ ਘਰ ਵਾਲੇ ਨੂੰ ਦੱਸਦੀ ਆ ਸਾਰੀ ਗੱਲ। ਤੇ ਉਹਦੇ ਘਰ ਵਾਲਾ ਕਹਿੰਦਾ ਵੀ ਜਦੋਂ ਡਾਕਟਰ ਨੇ ਕੇਸ ਰੈਫਰ ਨਹੀਂ ਕੀਤਾ, ਐਕਸੀਡੈਂਟ ਹੋਇਆ ਸੀ ਤੇ ਡਾਕਟਰ ਨੂੰ ਕਰਨਾ ਚਾਹੀਦਾ ਸੀ, ਤੇ ਵੀ ਐਂ ਮੈਂ ਕਿਵੇਂ ਐਕਸ਼ਨ ਲਵਾਂ? ਉਹ ਕਹਿੰਦੀ ਵੀ ਤੁਸੀਂ ਐਕਸ਼ਨ ਨਾ ਲਓ, ਤੁਸੀਂ ਪਰਸਨਲੀ ਤੌਰ 'ਤੇ ਤੁਸੀਂ ਹੈ ਨਾ ਪੁਲਿਸ ਆਫਿਸਰ ਹੋ, ਵੀ ਤੁਸੀਂ ਕਿਤੇ ਵੀ ਜਾ ਕੇ ਸੀ ਸੀ ਟੀ ਵੀ ਕੈਮਰੇ ਵੇਖ ਸਕਦੇ ਹੋ। ਚਲੋ ਉਹ ਨਾ ਉਹਦੀ ਗੱਲ ਮੰਨ ਕੇ ਆਫ ਡਿਊਟੀ ਹੀ ਵਰਦੀ ਪਾ ਕੇ ਚਲਿਆ ਜਾਂਦਾ। ਜਾ ਕੇ ਜਿਹੜੀਆਂ ਆਸੇ-ਪਾਸੇ ਦੀਆਂ ਜੋ ਦੁਕਾਨਾਂ ਹੁੰਦੀਆਂ ਉਹਨਾਂ ਦੇ ਸੀ ਸੀ ਟੀ ਵੀ ਕੈਮਰੇ ਜਿਹੜੇ ਵੇਖੇ ਜਾਂਦੇ ਆ, ਤਾਂ ਉਹਦੇ ਵਿੱਚ ਉਹ ਚੀਜ਼ ਕੈਪਚਰ ਹੋ ਜਾਂਦੀ ਆ ਵੀ ਲਕਸ਼ਮੀ ਦਾ ਜੋ ਘਰ ਵਾਲਾ ਹੁੰਦਾ ਉਸੇ ਦੀ ਹੀ ਗੱਡੀ ਨਾਲ ਉਹਦਾ ਐਕਸੀਡੈਂਟ ਹੋਇਆ ਹੁੰਦਾ। ਤੇ ਉਹ ਸਾਰੇ ਫੁਟੇਜ ਆ ਜਿਹੜੇ ਉਹ ਕਢਵਾ ਲੈਂਦਾ, ਕਢਵਾ ਕੇ ਉਹ ਆਪਦੇ ਘਰ ਵਾਲੀ ਨੂੰ ਦਿੰਦਾ ਤੇ ਉਹਦੇ ਘਰ ਵਾਲੀ ਉਹੀ ਸਾਰੇ ਫੁਟੇਜ ਆ ਜਿਹੜੇ ਉਹ ਲਕਸ਼ਮੀ ਨੂੰ ਭੇਜ ਦਿੰਦੀ ਆ। ਤੇ ਲਕਸ਼ਮੀ ਇਹ ਸੋਚ ਕੇ, ਇਹ ਵੇਖ ਕੇ ਹੈਰਾਨ ਹੋ ਜਾਂਦੀ ਆ ਵੀ ਮੇਰੇ ਘਰ ਵਾਲਾ ਮੈਨੂੰ ਬਾਹਰ ਤੱਕ ਨਹੀਂ ਟੱਪਣ ਦਿੰਦਾ, ਮੈਨੂੰ ਨੌਕਰੀ ਤੱਕ ਨਹੀਂ ਕਰਨ ਦਿੰਦਾ, ਮੈਨੂੰ ਗੇਟ ਤੋਂ ਬਾਹਰ ਤੱਕ ਨਹੀਂ ਹੋਣ ਦਿੰਦਾ, ਤੇ ਵੀ ਮੈਂ ਇਹਦੇ ਲਈ ਕੀ ਨੁਕਸਾਨ ਕਰ ਸਕਦੀ ਸੀ ਜਿਹੜਾ ਇਹ ਮੇਰੀ ਮੌਤ ਬਾਰੇ ਸੋਚਦਾ।
ਤੇ ਉਹਨੂੰ ਬੜਾ ਇਸ ਗੱਲ ਦਾ ਦੁੱਖ ਲੱਗਦਾ ਤੇ ਉਹ ਨਾ ਵਿਨੇ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੰਦੀ ਆ ਵੀ ਤੁਸੀਂ ਸਹੀ ਕਿਹਾ ਸੀਗਾ ਵੀ ਮੇਰੇ ਐਕਸੀਡੈਂਟ ਪਿੱਛੇ ਮੇਰੇ ਹੀ ਘਰ ਵਾਲੇ ਦਾ ਹੱਥ ਆ, ਵੀ ਤੂੰ ਮੇਰੀ ਇੱਕ ਮਦਦ ਕਰ, ਜਿੱਥੋਂ ਤੱਕ ਤੂੰ ਮੇਰੀ ਇੰਨੀ ਮਦਦ ਕੀਤੀ, ਵੀ ਤੂੰ ਇਸ ਗੱਲ ਦਾ ਪਤਾ ਕਰ। ਉਹ ਕਹਿੰਦਾ ਵੀ ਦੇਖ, ਮੈਂ ਕੋਈ ਪੁਲਿਸ ਵਾਲਾ ਤਾਂ ਹੈ ਨਹੀਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰ ਲੈਂਦਾ। ਉਹ ਉਹਨੂੰ ਕਹਿੰਦਾ ਵੀ ਮੈਨੂੰ ਪੰਜ ਦਿਨ ਦਾ ਟਾਈਮ ਦੇ। ਉੱਧਰੋਂ ਜਿਹੜਾ ਰਜੇਸ਼ ਆ, ਚਲੋ ਉਹ ਮੀਟਿੰਗ ਕਰਕੇ ਆਉਂਦਾ ਤੇ ਆਪਣੇ ਘਰ ਵਾਲੀ ਦੀ ਕੋਈ ਬਹੁਤੀ ਕੇਅਰ ਨਹੀਂ ਕਰਦਾ। ਉਹ ਉਹ ਵੀ ਸਮਝ ਚੁੱਕੀ ਹੁੰਦੀ ਆ ਵੀ ਇਹ ਮੈਨੂੰ ਮਾਰਨਾ ਚਾਹੁੰਦਾ ਸੀ। ਤੇ ਉੱਧਰ ਜਿਹੜਾ ਵਿਨੇ ਆ, ਉਹ ਨਾ ਇਸ ਗੱਲ ਦੀ ਤਹਿ ਤੱਕ ਜਾਣਾ ਚਾਹੁੰਦਾ ਹੁੰਦਾ ਤੇ ਉਹ ਜਦੋਂ ਉਸ ਮਾਲ ਦੇ ਵਿੱਚ ਹੀ ਜਾਂਦਾ, ਉਸ ਮਾਲ ਦੇ ਵਿੱਚ ਹੋਰ ਜਿਹੜੇ ਕਰਮਚਾਰੀ ਕੰਮ ਕਰਦੇ ਆ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤੇ ਗੱਲ ਸਾਫ਼ ਹੋ ਜਾਂਦੀ ਆ ਵੀ ਜਿਹੜਾ ਰਜੇਸ਼ ਹੁੰਦਾ, ਉਹ ਕਿਸੇ ਹੋਰ ਔਰਤ ਦੇ ਚੱਕਰ ਦੇ ਵਿੱਚ ਹੁੰਦਾ, ਇਸੇ ਕਰਕੇ ਉਹ ਆਪਣੀ ਪਤਨੀ ਨੂੰ ਮਾਰਨਾ ਚਾਹੁੰਦਾ ਹੁੰਦਾ ਤੇ ਉਹਨੇ ਖੁਦ ਹੀ ਆਪਣੀ ਪਤਨੀ ਦਾ ਆਪਣੀ ਗੱਡੀ ਦੇ ਨਾਲ ਐਕਸੀਡੈਂਟ ਕਰਵਾਇਆ ਹੁੰਦਾ। ਜਦੋਂ ਵਿਨੇ ਨੂੰ ਇਹ ਗੱਲ ਪਤਾ ਲੱਗਦੀ, ਉਹਨੂੰ ਬੜਾ ਦੁੱਖ ਹੁੰਦਾ ਤੇ ਉਹ ਸਾਰੀ ਗੱਲ ਲਕਸ਼ਮੀ ਨੂੰ ਸੱਚ ਦੱਸ ਦਿੰਦਾ। ਤੇ ਲਕਸ਼ਮੀ ਆ ਜਿਹੜੀ, ਉਹ ਆਪਣੇ ਘਰ ਵਾਲੇ ਨੂੰ ਬੁਲਾਉਂਦੀ ਆ, ਫੋਨ ਕਰਕੇ ਘਰੇ ਬੁਲਾਉਂਦੀ ਆ ਤੇ ਉਹਨੂੰ ਕਹਿੰਦੀ ਵੀ ਮੈਨੂੰ ਇਸ ਗੱਲ ਦਾ ਕਦੇ ਦੁੱਖ ਨਹੀਂ ਹੋਇਆ ਸੀ ਵੀ ਤੁਸੀਂ ਮੈਨੂੰ ਆਪਣੀ ਮਰਜ਼ੀ ਨਾਲ ਸਾਹ ਵੀ ਨਹੀਂ ਲੈਣ ਦਿੰਦੇ, ਤੇ ਪਰ ਕਹਿੰਦੀ ਅੱਜ ਮੈਨੂੰ ਦੁੱਖ ਆ ਵੀ ਜਿੰਨੀ ਇਮਾਨਦਾਰੀ ਤੇ ਵਫਾਦਾਰੀ ਮੈਂ ਆਪਣੇ ਰਿਸ਼ਤੇ 'ਚ ਨਿਭਾਈ ਆ, ਵੀ ਤੁਹਾਨੂੰ ਐਡੀ ਕੀ ਲੋੜ ਪੈ ਗਈ ਸੀ ਵੀ ਤੁਹਾਨੂੰ ਮੇਰਾ ਹੈ ਨਾ ਕਤਲ ਕਰਵਾਉਣ ਦੀ ਤੁਸੀਂ ਸਾਜ਼ਿਸ਼ ਘੜੀ, ਵੀ ਤੁਸੀਂ ਇੰਨਾ ਵੱਡਾ ਝੂਠ ਮੈਨੂੰ ਬੋਲਿਆ। ਉਹ ਕਹਿੰਦਾ ਵੀ ਤੂੰ ਇੰਨੀ ਵੱਡੀ ਗੱਲ ਕਹਿ ਰਹੀ ਆ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਮੇਰੇ ਤੇ ਬੇਵਜ੍ਹਾ ਇਲਜ਼ਾਮ ਲਾ ਰਹੀ ਆ। ਉਹ ਕਹਿੰਦੀ ਨਹੀਂ, ਉਹ ਸਾਰੇ ਸਬੂਤ ਉਹਦੇ ਸਾਹਮਣੇ ਰੱਖ ਦਿੰਦੀ ਆ। ਕਹਿੰਦੀ ਵੀ ਤੇਰੇ ਨਾਲੋਂ ਤਾਂ ਉਹ ਬੇਗਾਨਾ ਬੰਦਾ ਚੰਗਾ ਜਿਹਨੇ ਮੇਰੀ ਜਾਨ ਬਚਾਈ। ਕਹਿ ਉਹ ਕਹਿੰਦਾ ਵੀ ਅੱਛਾ, ਹੁਣ ਤੈਨੂੰ ਮੇਰੇ ਨਾਲੋਂ ਵੱਧ ਭਰੋਸਾ ਉਸ ਬੰਦੇ 'ਤੇ ਆ। ਉਹ ਕਹਿੰਦੀ ਵੀ ਇਹ ਮੌਕਾ ਤੁਸੀਂ ਦਿੱਤਾ ਮੈਨੂੰ ਉਹ 'ਤੇ ਭਰੋਸਾ ਕਰਨ ਦਾ, ਵੀ ਹੁਣ ਕੋਈ ਵੀ ਗੱਲ ਲੁਕਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਵੀ ਮੈਨੂੰ ਸਾਰੀ ਗੱਲ ਪਤਾ। ਫਿਰ ਉਹਦੇ ਘਰ ਵਾਲਾ ਉਹਨੂੰ ਸੱਚ ਦੱਸ ਦਿੰਦਾ ਵੀ ਹਾਂ, ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦਾ, ਮੇਰੀ ਮਜਬੂਰੀ ਆ ਇਹ ਵੀ ਮੈਂ ਤੇਰੇ ਨਾਲ ਰਹਿ ਰਿਹਾ ਤੇ ਵੀ ਮੈਂ ਉਸੇ ਹੀ ਕੁੜੀ ਨਾਲ ਰਹਿਣਾ ਚਾਹੁੰਦਾ ਜਿਹਨੂੰ ਮੈਂ ਪਸੰਦ ਕਰਦਾ, ਤੇ ਜੇ ਮੈਂ ਤਲਾਕ ਦੀ ਗੱਲ ਕਰਨੀ ਸੀ ਤੇ ਮੈਨੂੰ ਇਹ ਪਤਾ ਸੀ ਵੀ ਤੂੰ ਮੈਨੂੰ ਕਦੇ ਵੀ ਤਲਾਕ ਨਹੀਂ ਦੇਣਾ ਸੀ, ਇਸੇ ਲਈ ਮੈਂ ਇਹ ਸਾਜ਼ਿਸ਼ ਆ ਜਿਹੜੀ ਇਹ ਘੜੀ ਸੀ। ਚਲ ਫਿਰ ਜਿਹੜੀ ਲਕਸ਼ਮੀ ਆ, ਉਹ ਕਹਿੰਦੀ ਵੀ ਠੀਕ ਆ, ਜੇ ਤੂੰ ਮੈਨੂੰ ਤਲਾਕ ਦੇਣਾ ਚਾਹੁੰਨਾ ਤੇ ਮੈਂ ਅੱਜ ਤੈਨੂੰ ਤਲਾਕ ਦਿੰਨੀ ਆ, ਪਰ ਮੈਂ ਤੈਨੂੰ ਇੱਦਾਂ ਨਹੀਂ ਛੱਡੂੰਗੀ ਵੀ ਤੂੰ ਹੈ ਨਾ ਮੇਰੀ ਜ਼ਿੰਦਗੀ ਮੇਰੀ ਜ਼ਿੰਦਗੀ ਨੂੰ ਆਪਣੀ ਗੁਲਾਮ ਬਣਾ ਕੇ ਰੱਖਿਆ, ਮੈਂ ਫਿਰ ਵੀ ਤੇਰੇ ਨਾਲ ਰਹਿੰਦੀ ਰਹੀ। ਪੁਲਿਸ ਨੂੰ ਫੋਨ ਕਰ ਦਿੰਦੀ ਆ। ਪੁਲਿਸ ਨੂੰ ਫੋਨ ਕਰਕੇ ਉਹ ਆਪਣੇ ਘਰ ਵਾਲੇ ਨੂੰ ਅਰੈਸਟ ਕਰਵਾ ਦਿੰਦੀ ਆ। ਸਬੂਤ ਆ ਜਿਹੜੇ ਉਹ ਜਿੰਨੇ ਕੁ ਉਹਦੇ ਕੋਲ ਹੁੰਦੇ ਆ, ਉਹ ਦੇ ਦਿੰਦੀ ਆ। ਉਸ ਤੋਂ ਬਾਅਦ ਬਾਕੀ ਇਨਕੁਆਇਰੀ ਪੁਲਿਸ ਨੇ ਕਰਨੀ ਸੀ ਤੇ ਪੁਲਿਸ ਵੀ ਇਸ ਗੱਲ ਦੀ ਤਹਿ ਤੱਕ ਪਹੁੰਚ ਜਾਂਦੀ ਆ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਲਕਸ਼ਮੀ ਆ ਜਿਹੜੀ, ਉਹ ਤਲਾਕ ਦੇ ਪੇਪਰ ਜਿਹੜੇ ਰੈਡੀ ਕਰਕੇ ਆਪਣੇ ਘਰ ਵਾਲੇ ਤੋਂ ਤਲਾਕ ਆ ਜਿਹੜਾ ਲੈ ਲੈਂਦੀ ਆ। ਉਹਨਾਂ ਦੋਨਾਂ ਦਾ ਤਲਾਕ ਹੁੰਦਾ। ਉਸ ਤੋਂ ਬਾਅਦ ਉਹ ਵਿਨੇ ਨੂੰ ਫੋਨ ਕਰਕੇ ਬੁਲਾਉਂਦੀ ਆ ਤੇ ਉਹਨੂੰ ਦੱਸਦੀ ਆ ਹਨਾ ਵੀ ਮੇਰੇ ਮਾਂ ਪਿਓ ਨੇ ਜਦੋਂ ਮੇਰਾ ਵਿਆਹ ਕੀਤਾ ਵੀ ਮੇਰੀ ਮਰਜ਼ੀ ਦੇ ਖਿਲਾਫ ਕੀਤਾ ਸੀ ਤੇ ਵੀ ਇਸ ਬੰਦੇ ਨੇ ਮੈਨੂੰ ਇੱਥੇ ਗੁਲਾਮ ਬਣਾ ਕੇ ਰੱਖਿਆ ਵੀ, ਪਰ ਫਿਰ ਵੀ ਮੈਂ ਕਦੇ ਐਂ ਸੋਚਿਆ ਨਹੀਂ ਸੀ ਆਪਦੇ ਬਾਰੇ ਗੁਲਾਮ।
ਵੀ ਤੁਸੀਂ ਹਨਾ ਇੱਕ ਅਜਨਬੀ ਸੀ, ਮੇਰੇ ਲਈ ਇੱਕ ਫਰਿਸ਼ਤਾ ਬਣ ਕੇ ਆਏ, ਤੁਸੀਂ ਮੇਰੀ ਜਾਨ ਬਚਾਈ, ਵੀ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਨਾਲ ਰਹੋ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਤੇ ਉਹ ਕਹਿੰਦਾ ਵੀ ਨਹੀਂ, ਮੇਰੀ ਇੰਨੀ ਔਕਾਤ ਨਹੀਂ ਹੈਗੀ, ਵੀ ਮੈਂ ਤਾਂ ਬਹੁਤ ਗਰੀਬੀ ਚੋਂ ਉੱਠਿਆ ਹੋਇਆ, ਵੀ ਤੁਸੀਂ ਤੁਹਾਡੇ ਕੋਲੇ ਕਾਹਦੀ ਕਿਹੜੀ ਚੀਜ਼ ਦੀ ਕਮੀ ਆ, ਵੀ ਨਾਲੇ ਲੋਕ ਕੀ ਕਹਿਣਗੇ ਵੀ ਖਬਣੀ ਇਹਨੇ ਮਤਲਬ ਇਹਦੇ ਨਾਲ ਵਿਆਹ ਕਰਾਉਣ ਕਰਕੇ ਇਹ ਸਭ ਕੁਝ ਕੀਤਾ। ਉਹ ਕਹਿੰਦੀ ਵੀ ਮੈਨੂੰ ਲੋਕਾਂ ਦੀ ਪਰਵਾਹ ਨਹੀਂ, ਵੀ ਮੈਂ ਲੋਕਾਂ ਦੀ ਪਰਵਾਹ ਕਰਕੇ ਤਾਂ ਹੁਣ ਤੱਕ ਜਿਉਂਦੀ ਰਹੀ ਆਂਗੀ, ਵੀ ਪਰ ਮੈਂ ਆਪਣੇ ਲਈ ਜੀਣਾ ਚਾਹੁੰਦੀ ਹਾਂ। ਉਹ ਕਹਿੰਦੀ ਵੀ ਮੈਨੂੰ ਖੁਸ਼ੀ ਹੋਊਗੀ ਜੇ ਤੁਸੀਂ ਮੇਰੇ ਨਾਲ ਵਿਆਹ ਕਰਵਾਉਣਾ ਚਾਹੋਗੇ। ਫਿਰ ਲਕਸ਼ਮੀ ਹੈ ਜਿਹੜੀ, ਉਹ ਉਹਦੇ ਨਾਲ ਵਿਨੇ ਨਾਲ ਵਿਆਹ ਕਰਵਾ ਲੈਂਦੀ ਹੈ ਤੇ ਵਿਨੇ ਲਕਸ਼ਮੀ ਦਾ ਨਾਂ ਉਸ ਤੋਂ ਬਾਅਦ ਰੂਪਾਲੀ ਹੀ ਰੱਖਦਾ। ਵੀ ਇਤਫਾਕ ਨਾਲ ਉਹਨੇ ਹਸਪਤਾਲ ਦੇ ਵਿੱਚ ਕਿਹਾ ਸੀ ਵੀ ਇਹ ਮੇਰੀ ਪਤਨੀ ਆ, ਤੇ ਅੱਜ ਰੂਪਾਲੀ ਸੱਚਮੁੱਚ ਵਿਨੇ ਦੀ ਪਤਨੀ ਆ। ਦੋਨੋਂ ਜਾਣੇ ਰਲ ਕੇ ਆਪਣਾ ਹਨਾ ਜੌਬ ਕਰਦੇ ਆ ਦੋਨੋਂ, ਕਿਉਂਕਿ ਲਕਸ਼ਮੀ ਨੇ ਆਪਣੇ ਘਰ ਵਾਲੇ ਦੀ ਜਾਇਦਾਦ ਦੇ ਵਿੱਚੋਂ ਕੁਝ ਵੀ ਨਹੀਂ ਲਿਆ ਸੀ। ਉਹ ਸੋਚਦੀ ਵੀ ਮੈਂ ਇਹੋ ਜਿਹੇ ਇਨਸਾਨ ਦਾ ਪੈਸਾ ਕੀ ਕਰਨਾ, ਮੈਂ ਜਿਹੜੇ ਨੇ ਮੈਨੂੰ ਸੁੱਖ ਨਹੀਂ ਦਿੱਤਾ, ਜਿਹੜੇ ਨੇ ਮੈਨੂੰ ਸਤਿਕਾਰ ਨਹੀਂ ਦਿੱਤਾ, ਵੀ ਅਸੀਂ ਆਪਦੇ ਪੈਰਾਂ ਤੇ ਆਪ ਸਟੈਂਡ ਹੋਵਾਂਗੇ। ਦੋਨੋਂ ਜਾਣੇ ਰਲ ਕੇ ਉਹ ਨੌਕਰੀ ਕਰਦੇ ਆ ਤੇ ਮੁੰਬਈ ਦੇ ਵਿੱਚ ਹੀ ਦੋਨੋਂ ਇੱਕ ਦੂਜੇ ਨਾਲ ਬੜਾ ਖੁਸ਼ੀ-ਖੁਸ਼ੀ ਰਹਿਣ ਲੱਗਦੇ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।